ਦੋਸਤੋ, ਮੇਰੀਆਂ ਇਹਨਾਂ ਗੱਲਾਂ ਨੂੰ ਧਿਆਨ ਨਾਲ ਸੁਣਨਾ। ਹੋ ਸਕਦਾ ਹੈ ਇਹ ਵੀਡੀਓ ਤੁਹਾਡੀ ਪੂਰੀ ਲਾਈਫ ਚੇਂਜ ਕਰ ਦੇ। ਤੁਸੀਂ ਅਮੀਰ ਤਾਂ ਬਣਨਾ ਚਾਹੁੰਦੇ ਹੋ, ਵੱਡੇ ਵੱਡੇ ਸੁਪਨੇ ਦੇਖਦੇ ਹੋ, ਪਰ ਸਭ ਤੋਂ ਪਹਿਲਾਂ ਇਹ ਪੰਜ ਘਟੀਆ ਆਦਤਾਂ ਨੂੰ ਛੱਡਣਾ ਪਵੇਗਾ ਜੋ ਤੁਹਾਨੂੰ ਕਦੇ ਵੀ ਸਕਸੈਸਫੁਲ ਨਹੀਂ ਹੋਣ ਦਿੰਦੀਆਂ, ਕਿਉਂਕਿ ਤੁਸੀਂ ਨੇ ਜੋ ਸੁਪਨੇ ਦੇਖੇ ਨੇ ਉਹਨਾਂ ਨੂੰ ਪੂਰਾ ਤੁਹਾਨੂੰ ਹੀ ਕਰਨਾ ਪੈਣਾ। ਇਹ ਲਾਈਫ ਕੋਈ ਪਿਕਚਰ ਨਹੀਂ ਹੈ ਜਿਹਦੇ ਵਿੱਚ ਲਾਸਟ 'ਚ ਹੀਰੋ ਸਕਸੈਸਫੁਲ ਹੋ ਜਾਂਦਾ ਹੈ। ਇੱਥੇ ਆਪਣੇ ਸੁਪਨਿਆਂ ਲਈ ਖੁਦ ਲੜਨਾ ਪੈਂਦਾ, ਕੁਝ ਖੋਣਾ ਪੈਂਦਾ, ਕੁਝ ਪਾਉਣਾ ਪੈਂਦਾ। ਇਸੇ ਲਈ ਇਸ ਵੀਡੀਓ ਨੂੰ ਸਿਰਫ ਉਹੀ ਲੋਕ ਦੇਖਣ ਜੋ ਅਸਲ ਵਿੱਚ ਆਪਣੀ ਲਾਈਫ ਵਿੱਚ ਕੁਝ ਵੱਡਾ ਕਰਨਾ ਚਾਹੁੰਦੇ ਨੇ। ਟਾਈਮ ਪਾਸ ਕਰਨ ਵਾਲੇ ਇਸ ਵੀਡੀਓ ਨੂੰ ਹੁਣੇ ਛੱਡ ਕੇ ਜਾ ਸਕਦੇ ਨੇ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਤੁਹਾਡੀ ਸਭ ਤੋਂ ਵੱਡੀ ਅਤੇ ਪਹਿਲੀ ਆਦਤ ਹੈ ਆਲਸ। ਤੁਸੀਂ ਸਵੇਰੇ ਉੱਠਦੇ ਹੋ, ਅਲਾਰਮ ਵੱਜਦਾ ਹੈ ਤੇ ਤੁਸੀਂ ਕੀ ਕਰਦੇ ਹੋ? ਸਨੂਜ਼ ਕਰਕੇ ਫਿਰ ਤੋਂ ਸੌਂ ਜਾਂਦੇ ਹੋ। ਕੀ ਇਹੀ ਤੁਹਾਡਾ ਸੁਪਨਾ ਹੈ? ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਜਦ ਪੂਰੀ ਦੁਨੀਆ ਮਿਹਨਤ ਕਰਨ ਵਿੱਚ ਲੱਗੀ ਹੋਈ ਹੈ, ਤੁਸੀਂ ਨੀਂਦ ਅਤੇ ਆਰਾਮ ਦੇ ਪਿੱਛੇ ਭੱਜ ਰਹੇ ਹੋ। ਯਾਦ ਰੱਖੋ, ਆਲਸ ਤੁਹਾਡੀ ਸਭ ਤੋਂ ਵੱਡੀ ਦੁਸ਼ਮਣ ਹੈ। ਇਹ ਹਰ ਸਮੇਂ ਤੁਹਾਨੂੰ ਪਿੱਛੇ ਵੱਲ ਧੱਕ ਰਿਹਾ ਹੈ ਅਤੇ ਤੁਹਾਨੂੰ ਇਸ ਦਾ ਬਿਲਕੁਲ ਵੀ ਪਤਾ ਨਹੀਂ ਹੈ। ਆਲਸ ਨੇ ਸਿਰਫ ਤੁਹਾਡੇ ਕੰਮਾਂ ਨੂੰ ਨਹੀਂ, ਬਲਕਿ ਤੁਹਾਡੇ ਦਿਮਾਗ ਨੂੰ ਵੀ ਖੋਖਲਾ ਕਰ ਦਿੰਦਾ ਹੈ। ਤੁਸੀਂ ਸੋਚਦੇ ਹੋ ਅਜੇ ਤਾਂ ਬਹੁਤ ਵਕਤ ਹੈ, ਪਰ ਇਹ ਵਕਤ ਤੁਹਾਡੇ ਹੱਥਾਂ 'ਚੋਂ ਨਿਕਲ ਰਿਹਾ ਹੈ ਜਿਵੇਂ ਰੇਤ। ਅਮੀਰ ਬਣਨ ਵਾਲੇ ਲੋਕ ਜਾਣਦੇ ਨੇ ਕਿ ਵਕਤ ਸਭ ਤੋਂ ਕੀਮਤੀ ਚੀਜ਼ ਹੈ। ਇੱਕ ਇੱਕ ਸੈਕਿੰਡ ਦਾ ਸਹੀ ਇਸਤੇਮਾਲ ਕਰਨਾ ਹੀ ਉਹਨਾਂ ਦੀ ਕਾਮਯਾਬੀ ਦਾ ਰਾਜ਼ ਹੈ। ਤੁਸੀਂ ਤੁਹਾਡੇ ਲਈ ਸਵੇਰੇ ਜਲਦੀ ਉੱਠਣਾ ਵੀ ਮੁਸ਼ਕਿਲ ਹੈ। ਆਲਸ ਦਾ ਸਭ ਤੋਂ ਵੱਡਾ ਖਤਰਾ ਇਹ ਹੈ ਕਿ ਇਹ ਤੁਹਾਨੂੰ ਹੌਲੀ-ਹੌਲੀ ਇੱਕ ਅਜਿਹੀ ਆਦਤ ਵਿੱਚ ਪਾ ਦਿੰਦਾ ਹੈ ਜਿੱਥੋਂ ਵਾਪਸੀ ਕਰਨਾ ਮੁਸ਼ਕਿਲ ਹੋ ਜਾਂਦਾ ਹੈ। ਤੁਸੀਂ ਛੋਟੇ-ਛੋਟੇ ਕੰਮਾਂ ਨੂੰ ਟਾਲਦੇ ਹੋ ਅਤੇ ਉਹ ਟਾਲਣਾ ਹੌਲੀ-ਹੌਲੀ ਤੁਹਾਡੀ ਜ਼ਿੰਦਗੀ ਦਾ ਇੱਕ ਹਿੱਸਾ ਬਣ ਜਾਂਦਾ ਹੈ। ਟਾਲ-ਮਟੋਲ ਕਰਨ ਵਾਲੇ ਲੋਕ ਕਦੇ ਵੱਡੇ ਸੁਪਨੇ ਪੂਰੇ ਨਹੀਂ ਕਰ ਸਕਦੇ। ਅਮੀਰ ਲੋਕ ਹਰ ਦਿਨ ਆਪਣੇ ਆਪ ਨੂੰ ਪੁਸ਼ ਕਰਦੇ ਨੇ। ਉਹ ਜਾਣਦੇ ਨੇ ਕਿ ਕੰਫਰਟ ਜ਼ੋਨ 'ਚੋਂ ਬਾਹਰ ਨਿਕਲਣਾ ਹੀ ਗਰੋਥ ਦੀ ਪਹਿਲੀ ਪੌੜੀ ਹੈ। ਤੁਹਾਡੇ ਕੋਲ ਹੀ ਉਹ ਵੀ ਚੌਵੀ ਘੰਟੇ ਨੇ ਜੋ ਇੱਕ ਬਿਜ਼ਨਸਮੈਨ, ਇੱਕ ਲੀਡਰ ਜਾਂ ਇੱਕ ਸਫਲ ਵਿਅਕਤੀ ਕੋਲ ਹੁੰਦੇ ਨੇ, ਪਰ ਫਰਕ ਇਹ ਹੈ ਕਿ ਉਹ ਆਪਣੇ ਹਰ ਘੰਟੇ ਦਾ ਹਿਸਾਬ ਰੱਖਦੇ ਨੇ ਅਤੇ ਤੁਸੀਂ ਸੋਚਦੇ ਹੋ ਚਲੋ ਥੋੜ੍ਹਾ ਹੋਰ ਆਰਾਮ ਕਰ ਲੈਂਦੇ ਹਾਂ। ਯਾਦ ਰੱਖੋ, ਇਹ ਥੋੜ੍ਹਾ ਆਰਾਮ ਹੀ ਤੁਹਾਨੂੰ ਜ਼ਿੰਦਗੀ ਭਰ ਪਛਤਾਉਣ ਲਈ ਮਜਬੂਰ ਕਰ ਦਿੰਦਾ ਹੈ।
ਅੱਜ ਤੋਂ ਹੀ ਆਪਣੀ ਇਹ ਗੰਦੀ ਆਦਤ ਨੂੰ ਬਦਲੋ। ਸਵੇਰੇ ਜਲਦੀ ਉੱਠੋ, ਦਿਨ ਦਾ ਇੱਕ ਪ੍ਰੋਪਰ ਪਲਾਨ ਬਣਾਓ ਅਤੇ ਉਸ 'ਤੇ ਕੰਮ ਕਰੋ। ਆਲਸ ਨੂੰ ਹਰਾਓ, ਨਹੀਂ ਤਾਂ ਇਹ ਤੁਹਾਡੇ ਸੁਪਨੇ ਨੂੰ ਖਾ ਜਾਵੇਗਾ। ਤੈਅ ਕਰ ਲਓ, ਆਰਾਮ ਕਰਨਾ ਜਾਂ ਕਾਮਯਾਬੀ ਪਾਉਣੀ ਹੈ। ਤੁਹਾਡੀ ਦੂਸਰੀ ਘਟੀਆ ਆਦਤ ਹੈ ਟਾਈਮ ਵੇਸਟ ਕਰਨਾ। ਕੀ ਕਦੇ ਸੋਚਿਆ ਕਿ ਤੁਹਾਡੇ ਕੋਲ ਦਿਨ ਦੇ ਚੌਵੀ ਘੰਟੇ ਨੇ, ਪਰ ਸਵਾਲ ਇਹ ਹੈ ਕਿ ਇਹਨਾਂ ਚੌਵੀ ਘੰਟੇ ਦਾ ਇਸਤੇਮਾਲ ਕਿਵੇਂ ਕਰਨਾ ਹੈ? ਕੀ ਤੁਸੀਂ ਆਪਣਾ ਸਮਾਂ ਸਹੀ ਦਿਸ਼ਾ ਵੱਲ ਲਗਾ ਰਹੇ ਹੋ ਜਾਂ ਫਿਰ ਦਿਨ ਭਰ ਸੋਸ਼ਲ ਮੀਡੀਆ ਤੇ ਰੀਲਜ਼ ਜਾਂ ਵੀਡੀਓ ਦੇਖ ਕੇ ਬਰਬਾਦ ਕਰ ਰਹੇ ਹੋ? ਜੇਕਰ ਤੁਸੀਂ ਸੋਚਦੇ ਹੋ ਕਿ ਇਹ ਛੋਟੀ-ਛੋਟੀਆਂ ਚੀਜ਼ਾਂ ਤੁਹਾਡੇ ਵਕਤ ਨੂੰ ਖਾ ਨਹੀਂ ਰਹੀਆਂ, ਤਾਂ ਤੁਸੀਂ ਸਭ ਤੋਂ ਵੱਡੇ ਧੋਖੇ ਵਿੱਚ ਹੋ। ਸੋਸ਼ਲ ਮੀਡੀਆ, ਵੀਡੀਓ ਗੇਮਸ ਅਤੇ ਫਾਲਤੂ ਗੱਪਿਆਂ ਵਿੱਚ ਤੁਹਾਡਾ ਦਿਨ ਨਿਕਲ ਜਾਂਦਾ ਹੈ। ਤੁਸੀਂ ਸੋਚਦੇ ਹੋ ਥੋੜ੍ਹਾ ਰਿਲੈਕਸ ਕਰ ਰਹੇ ਹਾਂ, ਥੋੜ੍ਹਾ ਬ੍ਰੇਕ ਲੈ ਰਹੇ ਹਾਂ, ਪਰ ਤੁਹਾਨੂੰ ਪਤਾ ਹੈ ਕਿ ਇਹ ਥੋੜ੍ਹਾ ਹਰ ਦਿਨ ਤੁਹਾਨੂੰ ਪਿੱਛੇ ਧੱਕ ਰਿਹਾ ਹੈ। ਇੱਕ ਰੀਲਜ਼ ਦੇਖਦੇ ਹੋ, ਫਿਰ ਦੂਸਰੀ ਅਤੇ ਫਿਰ ਪੂਰਾ ਦਿਨ ਚਲਾ ਜਾਂਦਾ ਹੈ। ਫਿਰ ਜਦੋਂ ਦਿਨ ਖਤਮ ਹੁੰਦਾ ਤਾਂ ਆਪਣੇ ਆਪ ਨੂੰ ਕਹਿੰਦੇ ਹੋ, ਅੱਜ ਤਾਂ ਕੁਝ ਨਹੀਂ ਕਰ ਸਕੇ। ਸਫਲ ਲੋਕ ਆਪਣਾ ਹਰ ਸੈਕਿੰਡ ਗਿਣਦੇ ਨੇ। ਉਹਨਾਂ ਕੋਲ ਦਿਨ ਭਰ ਇੱਕ ਹੀ ਪ੍ਰੋਪਰ ਪਲੈਨਿੰਗ ਹੁੰਦੀ ਹੈ। ਉਹ ਜਾਣਦੇ ਨੇ ਕਿ ਟਾਈਮ ਹੀ ਪੈਸਾ ਹੈ ਅਤੇ ਤੁਸੀਂ ਬਸ ਟਾਈਮ ਪਾਸ ਕਰ ਰਹੇ ਹੋ। ਇਹ ਜੋ ਫਾਲਤੂ ਚੀਜ਼ਾਂ ਨੇ, ਨੈਟਫਲਿਕਸ, ਇੰਸਟਾਗ੍ਰਾਮ, YouTube, ਇਹਨਾਂ ਨੂੰ ਥੋੜ੍ਹਾ ਸੀਮਤ ਕਰੋ। ਸਮਝੋ ਕਿ ਹਰ ਮਿੰਟ ਜੋ ਤੁਸੀਂ ਬਰਬਾਦ ਕਰ ਰਹੇ ਹੋ, ਉਹ ਤੁਹਾਨੂੰ ਸਫਲਤਾ ਤੋਂ ਦੂਰ ਲਿਜਾ ਰਿਹਾ ਹੈ। ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਤੁਸੀਂ ਟਾਈਮ ਵੇਸਟ ਕਰਨ ਤੋਂ ਬਾਅਦ ਵੀ ਇਹਨੂੰ ਸੀਰੀਅਸ ਨਹੀਂ ਲੈਂਦੇ। ਤੁਸੀਂ ਆਪਣੇ ਆਪ ਬਹਾਨੇ ਬਣਾਉਂਦੇ ਹੋ ਕਿ ਅਜੇ ਤਾਂ ਵਕਤ ਹੈ, ਕੱਲ੍ਹ ਤੋਂ ਸ਼ੁਰੂ ਕਰੂੰਗਾ, ਪਰ ਇਹ ਕੱਲ੍ਹ ਕਦੇ ਨਹੀਂ ਆਉਂਦਾ। ਸੱਚ ਇਹ ਹੈ ਕਿ ਜੇਕਰ ਤੁਸੀਂ ਹੁਣੇ ਨਹੀਂ ਬਦਲੇ ਤਾਂ ਇਹ ਲਾਪਰਵਾਹੀ ਤੁਹਾਨੂੰ ਪੂਰੀ ਜ਼ਿੰਦਗੀ ਪਛਤਾਉਣ ਤੇ ਮਜਬੂਰ ਕਰ ਦਿੰਦੀ ਹੈ। ਅੱਜ ਤੋਂ ਬਾਅਦ ਹਰ ਦਿਨ ਦਾ ਇੱਕ ਪਲਾਨ ਬਣਾਓ। ਸਵੇਰੇ ਤੈਅ ਕਰੋ ਕਿ ਤੁਸੀਂ ਦਿਨ ਭਰ ਕੀ ਕਰਨਾ ਹੈ ਅਤੇ ਸਭ ਤੋਂ ਜ਼ਰੂਰੀ ਗੱਲ, ਆਪਣੇ ਡਿਸਟਰੈਕਸ਼ਨ ਨੂੰ ਪਹਿਚਾਣੋ। ਮੋਬਾਈਲ, ਟੀਵੀ ਅਤੇ ਗੱਪੇ ਮਾਰਨਾ, ਜੋ ਵੀ ਤੁਹਾਡਾ ਸਮਾਂ ਬਰਬਾਦ ਕਰ ਰਹੇ ਨੇ, ਉਹਨੂੰ ਹਟਾ ਦਿਓ। ਯਾਦ ਰੱਖਣਾ, ਤੁਹਾਡਾ ਸਮਾਂ ਤੁਹਾਡੀ ਸਭ ਤੋਂ ਵੱਡੀ ਸੰਪਤੀ ਹੈ। ਇਹਨੂੰ ਬਰਬਾਦ ਕਰਨਾ ਬੰਦ ਕਰ ਦਿਓ, ਨਹੀਂ ਤਾਂ ਜ਼ਿੰਦਗੀ ਤੁਹਾਨੂੰ ਬਰਬਾਦ ਕਰ ਦੇਵੇਗੀ। ਤੈਅ ਕਰੋ, ਟਾਈਮ ਵੇਸਟ ਕਰੋਗੇ ਜਾਂ ਇਹਨੂੰ ਆਪਣੀ ਸਫਲਤਾ ਵਿੱਚ ਬਦਲੋਗੇ। ਕਿਸੇ ਨੇ ਕਿੰਨਾ ਸੋਹਣਾ ਕਿਹਾ ਕਿ ਜੈਸੀ ਸੰਗਤ ਵੈਸੀ ਹੀ ਰੰਗਤ, ਅਤੇ ਇਹ ਗੱਲ ਬਿਲਕੁਲ ਸਹੀ ਹੈ। ਅਤੇ ਇਹ ਤੁਹਾਡੀ ਤੀਸਰੀ ਆਦਤ ਹੈ, ਗਲਤ ਸੰਗਤ, ਬੈਡ ਕੰਪਨੀ। ਸੁਣੋ, ਜੇਕਰ ਤੁਸੀਂ ਆਪਣੀ ਸੰਗਤ ਵਿੱਚ ਧਿਆਨ ਨਹੀਂ ਦਿਓਗੇ ਤਾਂ ਸਫਲਤਾ ਦਾ ਸੁਪਨਾ ਦੇਖਣਾ ਛੱਡ ਦਿਓ। ਇਹ ਇੱਕ ਕੌੜਾ ਸੱਚ ਹੈ ਕਿ ਤੁਸੀਂ ਉਹਨਾਂ ਦੀ ਤਰ੍ਹਾਂ ਬਣਦੇ ਹੋ ਜਿਨ੍ਹਾਂ ਦੇ ਨਾਲ ਸਭ ਤੋਂ ਜ਼ਿਆਦਾ ਸਮਾਂ ਬਤੀਤ ਕਰਦੇ ਹੋ। ਜੇਕਰ ਤੁਹਾਡੇ ਦੋਸਤ ਫਾਲਤੂ ਦੀਆਂ ਗੱਲਾਂ ਕਰਦੇ ਨੇ, ਤੁਹਾਨੂੰ ਗਲਤ ਚੀਜ਼ਾਂ ਵਿੱਚ ਉਲਝਾਉਂਦੇ ਨੇ ਅਤੇ ਤੁਹਾਡੇ ਸੁਪਨਿਆਂ ਦਾ ਮਜ਼ਾਕ ਉਡਾਉਂਦੇ ਨੇ, ਤਾਂ ਇਹ ਤੁਹਾਡੇ ਦੋਸਤ ਨਹੀਂ, ਉਹ ਤੁਹਾਡੇ ਸਭ ਤੋਂ ਵੱਡੇ ਦੁਸ਼ਮਣ ਨੇ। ਯਾਦ ਰੱਖਣਾ, ਤੁਹਾਡੀ ਸੰਗਤ ਤੁਹਾਡੇ ਵਿਚਾਰ, ਆਦਤਾਂ ਅਤੇ ਫੈਸਲਿਆਂ ਨੂੰ ਸਿੱਧਾ ਪ੍ਰਭਾਵਿਤ ਕਰਦੀ ਹੈ। ਜੇਕਰ ਤੁਹਾਡੇ ਆਸ-ਪਾਸ ਦੇ ਲੋਕ ਹਰ ਦਿਨ ਮਸਤੀ ਕਰਦੇ ਨੇ, ਆਪਣੀ ਜ਼ਿੰਦਗੀ ਨੂੰ ਹਲਕੇ ਵਿੱਚ ਲੈਂਦੇ ਨੇ, ਤਾਂ ਹੌਲੀ-ਹੌਲੀ ਤੁਸੀਂ ਵੀ ਉਹਨਾਂ ਦੀ ਤਰ੍ਹਾਂ ਹੀ ਬਣ ਜਾਵੋਗੇ। ਕੀ ਤੁਸੀਂ ਨੇ ਕਦੇ ਦੇਖਿਆ ਕਿ ਸਫਲ ਲੋਕ ਅਜਿਹੇ ਲੋਕਾਂ ਨਾਲ ਸਮਾਂ ਬਤੀਤ ਕਰਦੇ ਨੇ ਜੋ ਆਲਸੀ ਅਤੇ ਗੈਰ ਜ਼ਿੰਮੇਦਾਰ ਹੁੰਦੇ ਨੇ? ਨਹੀਂ, ਉਹ ਉਹਨਾਂ ਲੋਕਾਂ ਨਾਲ ਰਹਿੰਦੇ ਨੇ ਜੋ ਉਹਨਾਂ ਨੂੰ ਪ੍ਰੇਰਿਤ ਕਰਦੇ ਨੇ, ਉਹਨਾਂ ਨੂੰ ਹੋਰ ਵਧੀਆ ਬਣਨ ਦੀ ਸਲਾਹ ਦਿੰਦੇ ਨੇ। ਗਲਤ ਸੰਗਤ ਦਾ ਅਸਰ ਤੁਹਾਡੇ ਆਤਮ ਵਿਸ਼ਵਾਸ ਅਤੇ ਮਾਨਸਿਕ ਸਥਿਰਤਾ ਤੇ ਪੈਂਦਾ ਹੈ। ਤੁਹਾਡੇ ਦੋਸਤ ਜੇਕਰ ਹਰ ਦਿਨ ਨੈਗੇਟਿਵ ਗੱਲਾਂ ਕਰਦੇ ਨੇ, ਤੇਰੇ ਕੋਲੋਂ ਕੁਝ ਨਹੀਂ ਹੋਣਾ, ਇਹ ਪਲਾਨ ਬੇਕਾਰ ਹੈ, ਇੰਨਾ ਵੱਡਾ ਸੁਪਨਾ ਕਿਉਂ ਦੇਖ ਰਹੇ ਹੋ, ਤਾਂ ਹੌਲੀ-ਹੌਲੀ ਇਹ ਗੱਲਾਂ ਤੁਹਾਡੇ ਦਿਮਾਗ ਵਿੱਚ ਘਰ ਬਣਾ ਲੈਂਦੀਆਂ ਨੇ। ਤੁਸੀਂ ਆਪਣੇ ਆਪ ਤੇ ਵਿਸ਼ਵਾਸ ਕਰਨਾ ਛੱਡ ਦਿੰਦੇ ਹੋ। ਜੇਕਰ ਤੁਹਾਡੇ ਦੋਸਤ ਫਾਲਤੂ ਪਾਰਟੀ, ਗੱਪਿਆਂ ਵਿੱਚ ਲੱਗੇ ਰਹਿੰਦੇ ਨੇ, ਤਾਂ ਸਮਝ ਲਓ ਕਿ ਉਹ ਤੁਹਾਡਾ ਵਕਤ ਅਤੇ ਊਰਜਾ ਦੋਨੋਂ ਬਰਬਾਦ ਕਰ ਰਹੇ ਨੇ। ਤੁਹਾਨੂੰ ਅਜਿਹੇ ਲੋਕਾਂ ਦੀ ਜ਼ਰੂਰਤ ਹੈ ਜੋ ਤੁਹਾਡੇ ਸੁਪਨਿਆਂ ਨੂੰ ਸਮਝਣ, ਤੁਹਾਨੂੰ ਮੋਟੀਵੇਟ ਕਰਨ। ਅੱਜ ਤੋਂ ਹੀ ਆਪਣੀ ਸੰਗਤ ਪਰ ਧਿਆਨ ਦਿਓ। ਦੇਖੋ ਆਪ ਤੁਹਾਡੇ ਆਲੇ ਦੁਆਲੇ ਦੇ ਲੋਕ ਤੁਹਾਡੇ ਲਈ ਸਹੀ ਨੇ ਜਾਂ ਨਹੀਂ। ਜੇਕਰ ਨਹੀਂ ਤਾਂ ਉਹਨਾਂ ਨੂੰ ਛੱਡ ਦਿਓ। ਹਾਂ, ਪਰ ਇਹ ਮੁਸ਼ਕਿਲ ਹੈ, ਪਰ ਜ਼ਰੂਰੀ ਹੈ, ਕਿਉਂਕਿ ਸਫਲਤਾ ਦਾ ਰਸਤਾ ਉਹਨਾਂ ਨਾਲ ਹੀ ਤੈਅ ਹੁੰਦਾ ਹੈ ਜੋ ਤੁਹਾਨੂੰ ਉਚਾਈਆਂ ਤੱਕ ਲੈ ਜਾਣ ਦਾ ਦਮ ਰੱਖਦੇ ਨੇ। ਤੈਅ ਕਰੋ, ਅਜਿਹੇ ਲੋਕਾਂ ਦੇ ਨਾਲ ਰਹੋਗੇ ਜੋ ਤੁਹਾਨੂੰ ਖਿੱਚ ਕੇ ਥੱਲੇ ਸੁੱਟਦੇ ਨੇ ਜਾਂ ਉਹਨਾਂ ਦੇ ਨਾਲ ਜੋ ਤੁਹਾਨੂੰ ਉੱਪਰ ਉਠਾਉਂਦੇ ਨੇ। ਯਾਦ ਰੱਖਣਾ, ਸਹੀ ਸੰਗਤ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ। ਹੁਣ ਇਹ ਤੁਹਾਡੇ ਹੱਥ ਵਿੱਚ ਹੈ। ਹੁਣ ਜਰਾ ਸੋਚੋ, ਤੁਹਾਡੇ ਫਰੈਂਡ ਨੇ ਇੱਕ ਨਵਾਂ ਆਈਫੋਨ ਲੈ ਲਿਆ ਅਤੇ ਤੁਸੀਂ ਕੀ ਕਰਦੇ ਹੋ? ਤੁਹਾਡੇ ਕੋਲ ਵਧੀਆ ਹੋਣ ਦੇ ਫੋਨ ਬਾਅਦ ਵੀ ਤੁਸੀਂ ਨਵਾਂ ਫੋਨ ਲੈ ਲੈਂਦੇ ਹੋ। ਕੀ ਤੁਹਾਡੀ ਇਹੀ ਔਕਾਤ ਹੈ? ਦੂਜਿਆਂ ਦੀ ਕਾਪੀ ਕਰੋ ਅਤੇ ਆਪਣੀ ਜ਼ਿੰਦਗੀ ਨੂੰ ਬਰਬਾਦ ਕਰੋ। ਤੁਹਾਡੀ ਚੌਥੀ ਆਦਤ ਇਹੀ ਹੈ, ਬੇਵਜ੍ਹਾ ਖਰਚ ਕਰਨਾ। ਤੁਸੀਂ ਜਿੰਨਾ ਕਮਾਉਂਦੇ ਹੋ, ਕੀ ਤੁਸੀਂ ਉਸ ਤੋਂ ਜ਼ਿਆਦਾ ਖਰਚ ਕਰ ਦਿੰਦੇ ਹੋ? ਜੇਕਰ ਹਾਂ, ਤਾਂ ਇਹ ਆਦਤ ਤੁਹਾਨੂੰ ਕਦੇ ਵੀ ਅਮੀਰ ਨਹੀਂ ਬਣਨ ਦੇਵੇਗੀ। ਪੈਸਾ ਕਮਾਉਣਾ ਉਨਾ ਮੁਸ਼ਕਿਲ ਨਹੀਂ ਜਿੰਨਾ ਉਹਨੂੰ ਬਚਾਉਣਾ ਅਤੇ ਸਹੀ ਜਗ੍ਹਾ ਤੇ ਖਰਚਣਾ। ਪਰ ਤੁਸੀਂ ਕੀ ਕਰਦੇ ਹੋ?
ਜਿਵੇਂ ਹੀ ਸੈਲਰੀ ਜਾਂ ਇਨਕਮ ਆਉਂਦੀ ਹੈ, ਉਹਨੂੰ ਬੇਵਜ੍ਹਾ ਚੀਜ਼ਾਂ 'ਤੇ ਖਰਚ ਕਰ ਦਿੰਦੇ ਹੋ। ਨਵੇਂ ਫੋਨ, ਬ੍ਰਾਂਡਡ ਕੱਪੜੇ ਅਤੇ ਫਾਲਤੂ ਸ਼ੌਂਕ, ਇਹ ਸਿਰਫ ਦਿਖਾਵੇ ਲਈ ਨੇ। ਇਹ ਦਿਖਾਵਾ ਤੁਹਾਨੂੰ ਕੰਗਾਲ ਕਰ ਦੇਵੇਗਾ। ਆਪਣੀ ਜ਼ਿੰਦਗੀ ਵਿੱਚ ਕੁਝ ਬਣਨ ਲਈ ਰਿਸਕ ਲਓ ਅਤੇ ਆਪਣੇ ਸੁਪਨਿਆਂ ਦੀ ਤਰਫ ਇੱਕ ਕਦਮ ਵਧਾਓ। ਅੱਜ ਤੋਂ ਤੈਅ ਕਰੋ, ਤੁਸੀਂ ਡਰ ਕੇ ਨਹੀਂ ਬਲਕਿ ਸੋਚ ਸਮਝ ਕੇ ਅਤੇ ਹਿੰਮਤ ਦੇ ਨਾਲ ਫੈਸਲਾ ਕਰੋਗੇ। ਤੁਹਾਨੂੰ ਚੁਣਨਾ ਹੈ, ਜੋਖਿਮ ਉਠਾ ਕੇ ਉਚਾਈ ਤੇ ਜਾਣਾ ਜਾਂ ਡਰ ਕੇ ਉੱਥੇ ਦੀ ਉੱਥੇ ਰਹਿ ਜਾਣਾ। ਫੈਸਲਾ ਤੁਹਾਡੇ ਹੱਥ ਵਿੱਚ ਹੈ। ਜੇਕਰ ਜ਼ਿੰਦਗੀ ਵਿੱਚ ਇਹਨਾਂ ਆਦਤਾਂ ਨੂੰ ਨਹੀਂ ਛੱਡਿਆ ਤਾਂ ਜ਼ਿੰਦਗੀ 'ਚ ਕੁਝ ਨਹੀਂ ਕਰ ਸਕਦੇ। ਮਿਹਨਤ ਕਰਨੀ ਹੈ, ਮਿਹਨਤ ਕਰਨੀ ਹੈ ਅਤੇ ਸਿਰਫ ਮਿਹਨਤ ਹੀ ਕਰਨੀ ਹੈ। ਦੁਨੀਆ ਤੁਹਾਡੇ ਸਾਧਨਾਂ ਨਾਲ ਨਹੀਂ, ਤੁਹਾਡੇ ਕੰਮਾਂ ਤੋਂ ਤੁਹਾਨੂੰ ਯਾਦ ਰੱਖੂਗੀ। ਤਾਂ ਅੱਜ ਤੋਂ ਹੀ ਫੈਸਲਾ ਕਰੋ, ਵਿਨਰ ਬਣੋਗੇ ਜਾਂ ਲੂਜ਼ਰ, ਮੈਨੂੰ ਕਮੈਂਟ ਵਿੱਚ ਦੱਸਿਓ। ਸਕਸੈਸਫੁਲ ਉਹੀ ਬਣਦਾ ਜੋ ਇਹਨਾਂ ਆਦਤਾਂ ਨੂੰ ਛੱਡ ਕੇ ਅੱਗੇ ਵੱਧਦਾ ਹੈ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਜ਼ਰੂਰ ਕਰਿਓ।